ਕੀ ਤੁਸੀਂ ਜਾਣਦੇ ਹੋ ਅਗਲੇ ਪੰਜ ਸਾਲਾਂ ਵਿੱਚ A I ਚਾਲੀ ਪਰਸੈਂਟ ਵਾਈਟ ਕਾਲਰ ਨੌਕਰੀਆਂ ਨੂੰ ਖਤਮ ਕਰ ਸਕਦਾ ਹੈ? A I ਦੇ ਪਿਤਾਮਾ ਜੈਫਰੀ ਹਿੰਟਨ ਨੇ ਚੇਤਾਵਨੀ ਦਿੱਤੀ ਹੈ, ਪਰ ਕੀ ਇਹ ਸੱਚਮੁੱਚ ਡਰਾਉਣਾ ਹੈ ਜਾਂ ਫਿਰ ਕੋਈ ਮੌਕਾ ਵੀ ਹੋ ਸਕਦਾ ਹੈ? ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਜਾਣ ਲੈਂਦੇ ਹਾਂ ਜੈਫਰੀ ਹਿੰਟਨ ਕੌਣ ਹਨ। ਜੈਫਰੀ ਹਿੰਟਨ, ਜਿਨ੍ਹਾਂ ਨੂੰ A I ਦਾ ਪਿਤਾਮਾ ਵੀ ਕਿਹਾ ਜਾਂਦਾ ਹੈ, ਇੱਕ ਵਰਿਸ਼ਠ ਕੈਨੇਡੀਅਨ ਕੰਪਿਊਟਰ ਸਾਇੰਟਿਸਟ ਅਤੇ ਨਿਊਰਲ ਨੈਟਵਰਕਸ ਦੇ ਖੇਤਰ ਵਿੱਚ ਖੋਜੀ ਹਨ। ਉਹਨਾਂ ਦੇ ਖੋਜ ਦੇ ਕਾਰਨ ਹੀ ਆਜ਼ਾਦ ਡੀਪ ਲਰਨਿੰਗ ਅਤੇ ArtificialIntelligence ਦੀ ਦੁਨੀਆ ਵਿੱਚ ਕ੍ਰਾਂਤੀ ਆਈ ਹੈ। ਉਹਨਾਂ ਦੇ ਮੁੱਖ ਯੋਗਦਾਨ: ਉਹਨਾਂ ਨੇ ਨਿਊਰਲ ਨੈਟਵਰਕਸ ਦੀ ਖੋਜ ਕੀਤੀ ਹੈ। ਉੱਨੀ ਸੌ ਅੱਸੀ ਤੋਂ ਨੱਬੇ ਦੇ ਦਹਾਕੇ ਵਿੱਚ ਇਸ ਟੈਕਨੋਲੋਜੀ ਨੂੰ ਵਿਕਸਿਤ ਕੀਤਾ, ਜੋ ਅੱਜ ਚੈਟ ਜੀਪੀਟੀ, ਫੇਸ ਰੈਕੋਗਨੀਸ਼ਨ ਅਤੇ ਸੈਲਫ ਡਰਾਈਵਿੰਗ ਕਾਰਾਂ ਦੀ ਬੁਨਿਆਦ ਹੈ। ਬੈਕ ਪ੍ਰੋਪਗੇਸ਼ਨ ਐਲਗੋਰਿਦਮ, ਉਹਨਾਂ ਨੇ ਇਹ ਸਿਸਟਮ ਬਣਾਇਆ ਜੋ A I system ਨੂੰ ਸਿੱਖਣ ਵਿੱਚ ਯੋਗਤਾ ਦਿੰਦਾ ਹੈ। ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਤੇਈ ਤੱਕ ਉਹ ਗੂਗਲ A I team ਦਾ ਹਿੱਸਾ ਰਹੇ ਹਨ, ਪਰ ਦੋ ਹਜ਼ਾਰ ਤੇਈ ਵਿੱਚ ਉਹਨਾਂ ਨੇ A I ਦੇ ਖਤਰਿਆਂ ਬਾਰੇ ਚੇਤਾਵਨੀ ਦੇਣ ਲਈ ਨੌਕਰੀ ਛੱਡ ਦਿੱਤੀ ਸੀ। ਹਿੰਟਨ ਦੀ ਚੇਤਾਵਨੀ। ਹਿੰਟਨ ਮੰਨਦੇ ਹਨ ਕਿ A I ਪੜ੍ਹੇ ਲਿਖੇ ਵਰਕਰ ਜਿਵੇਂ ਕਿ ਖੋਜ, ਅਕਾਊਂਟੈਂਟ ਅਤੇ ਕਸਟਮਰ ਸਰਵਿਸ ਏਜੰਟਾਂ ਦੀਆਂ ਨੌਕਰੀਆਂ ਨੂੰ ਤੇਜ਼ੀ ਨਾਲ ਖਤਮ ਕਰੇਗਾ। ਇਸ ਦਾ ਕਾਰਨ ਹੈ A I ਹੁਣ ਰੂਟੀਨ ਵਿੱਚ ਦਿਮਾਗੀ ਕੰਮ ਜਿਵੇਂ ਰਿਪੋਰਟਾਂ, ਡਾਟਾ ਐਨਾਲਾਈਸਿਸ ਵਿੱਚ ਮਨੁੱਖਾਂ ਨੂੰ ਪਿੱਛੇ ਛੱਡ ਰਿਹਾ। ਇਹ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ। ਕੰਪਨੀਆਂ ਪਹਿਲਾਂ ਹੀ A I ਚੈਟਬੋਟਸ ਜਿਵੇਂ ਕਿ ਚੈਟ ਜੀਪੀਟੀ ਅਤੇ ਜਿਵੇਂ ਕਿ ਹੋਰ ਟੂਲ ਕੋ-ਪਾਇਲਟ ਨਾਲ ਇਨਸਾਨੀ ਕਰਮਚਾਰੀਆਂ ਨੂੰ ਘੱਟ ਕਰ ਰਹੀਆਂ ਹਨ। ਹਿੰਟਨ ਦਾ ਕਹਿਣਾ ਹੈ ਕਿ ਇਹ ਸਿਰਫ ਸ਼ੁਰੂਆਤ ਹੈ, ਅੱਗੇ ਤਾਂ ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ। ਕਿਹੜੇ ਖੇਤਰ ਸੁਰੱਖਿਅਤ ਹਨ? ਪਰ ਡਰੋ ਨਹੀਂ, ਉਹ ਨੌਕਰੀਆਂ ਜਿੱਥੇ ਇਨਸਾਨੀ ਦਇਆ ਅਤੇ ਰਚਨਾਤਮਕ ਚਾਹੀਦੀ ਹੈ, ਜਿਵੇਂ ਹੈਲਥ ਕੇਅਰ, ਟੀਚਿੰਗ, ਆਰਟ, ਹਲੇ ਸੇਫ ਰਹਿਣਗੀਆਂ, ਪਰ A I ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਰਿਪਲੇਸ ਕਰਨ ਦੇ ਸਮਰੱਥ ਹੋ ਸਕਦਾ ਹੈ। ਸੁਝਾਅ, ਭਵਿੱਖ ਲਈ ਤਿਆਰੀ। ਹਿੰਟਨ ਦੀ ਸਲਾਹ ਹੈ ਕਿ ਤੁਸੀਂ ਰਚਨਾਤਮਕ ਹੁਨਰ ਜਿਵੇਂ ਕ੍ਰੀਏਟਿਵ ਰਾਈਟਿੰਗ, ਡਿਜ਼ਾਈਨ ਵਿੱਚ ਮਾਹਰ ਬਣੋ। A I ਨੂੰ ਦੁਸ਼ਮਣ ਨਹੀਂ, ਸਹਾਇਕ ਸਮਝੋ, ਇਸ ਨੂੰ ਸਿੱਖਣ ਲਈ ਵਰਤੋ। ਨਵੀਆਂ ਟੈਕਨੋਲੋਜੀਆਂ ਜਿਵੇਂ ਕਿ ਪ੍ਰੋਗਰਾਮਿੰਗ ਸਿੱਖੋ। ਅੰਤਿਮ ਸੰਦੇਸ਼: A I ਭਵਿੱਖ ਹੈ, ਪਰ ਸਾਡੀ ਮਦਦ ਕਰੇਗਾ ਜਾਂ ਸਾਨੂੰ ਪਿੱਛੇ ਛੱਡੇਗਾ, ਇਹ ਸਾਡੀ ਤਿਆਰੀ ਤੇ ਨਿਰਭਰ ਕਰਦਾ ਹੈ। ਤੁਸੀਂ ਕਿਹੜਾ ਰਸਤਾ ਚੁਣੋਗੇ? ਕਮੈਂਟ ਕਰੋ ਕਿ ਤੁਹਾਡੀ ਨੌਕਰੀ ਵੀ A I proof ਹੈ। ਇਸ ਵੀਡੀਓ ਨੂੰ ਉਹਨਾਂ ਦੋਸਤਾਂ ਨਾਲ ਸ਼ੇਅਰ ਕਰੋ ਜੋ ਟੈਕਨੋਲੋਜੀ ਵਿੱਚ ਰੁੱਝੇ ਹੋਏ ਹਨ। ਜੇਕਰ ਵੀਡੀਓ ਵਧੀਆ ਲੱਗੀ ਤਾਂ ਯਾਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ Facebook ਤੇ ਵੇਖ ਰਹੇ ਹੋ ਤਾਂ ਫੋਲੋ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।